2 ਘੰਟੇ ਪਹਿਲਾਂ ਮਨੀਸ਼ ਸਿਸੋਦੀਆ ਹੋਰਾਂ ਨੇ ਪੀਸੀ ਕੀਤੀ ਤੇ ਕਿਹਾ ਕਿ ਬਈ ਜੇਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਪੰਜਾਬ ਦੇ ਵਿੱਚ ਆਉਣਾ ਹੈ ਤੇ ਪੰਜਾਬ ਦਾ 50 ਕਰੋੜ ਰੁਪਇਆ ਦੇ ਦੇਣ, ਉਸ ਤੋਂ ਬਾਅਦ ਆ ਜਾਣ।
ਪਹਿਲਾਂ ਤਾਂ ਮੈਂ ਪੁੱਛਦਾ ਕਿ ਮਨੀਸ਼ ਸਿਸੋਦੀਆ ਪੰਜਾਬ ਦਾ ਮਾਮਾ ਲੱਗਦਾ? ਇਹ ਕੋਲੋਂ ਪੁੱਛ ਕੇ ਆਣਾ? ਇਹ ਪੰਜਾਬ ਦਾ ਕੀ ਲੱਗਦਾ? ਦਿੱਲੀ ਦੇ ਚੋਰ ਲੁਟੇਰੇ ਹੁਣ ਪੰਜਾਬ ਲੁੱਟਣ ਆ ਗਏ ਔਰ ਪ੍ਰਧਾਨ ਮੰਤਰੀ ਨੂੰ ਪ੍ਰਸ਼ਨ ਕਰਨਗੇ ਕਿ ਪ੍ਰਧਾਨ ਮੰਤਰੀ ਨੇ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ ਔਰ ਕਿਵੇਂ ਜਾਣਾ, ਕਿਵੇਂ ਨਹੀਂ ਜਾਣਾ, ਇਹ ਤੈਅ ਕਰਨਗੇ। ਇਹ ਦੱਸਦਾ ਕਿ ਇਹਨਾਂ ਦੀ ਮਾਨਸਿਕਤਾ ਕੀ ਹੈਗੀ ਹੈ। ਮੈਂ ਇਹਨਾਂ ਨੂੰ ਪੁੱਛਦਾ, ਤੁਸੀਂ ਇਹ ਦੱਸੋ ਕਿ ਹੁਣ ਤੱਕ ਪੰਜਾਬ ਸਰਕਾਰ ਨੇ ਇੱਕ ਚੁਆਨੀ ਵੀ ਰਿਲੀਜ਼ ਕੀਤੀ ਹੈ ਫਲੱਡ ਵਾਸਤੇ?
ਕਹਿੰਦੇ ਕਿ ਬਈ ਪੰਜਾਬ ਦੇ ਨਾਲ ਮਤਰਈ ਮਾਂ ਵਾਲਾ ਸਲੂਕ ਕਰਦੇ ਪਏ ਆ ਕੇਂਦਰ। ਹਾਂ, ਜੰਮੂ ਕਸ਼ਮੀਰ ਦੇ ਵਿੱਚ ਅਮਿਤ ਸ਼ਾਹ ਹੋਰੀ ਜਾਏ, ਉਹਨਾਂ ਦੀ ਗੱਲ ਵੀ ਸੁਣ ਆਏ, ਉਹਨਾਂ ਦੇ ਹੜ੍ਹ ਪੀੜਤਾਂ ਦੀ ਗੱਲ ਵੀ ਸੁਣ ਰਹੇ ਨੇ। ਪੰਜਾਬ ਦੇ ਵੱਲ ਧਿਆਨ ਹੈ ਨਹੀਂ ਕਿਸੇ ਦਾ। ਇਹ ਮਤਰਈ ਮਾਂ ਵਾਲਾ ਸਲੂਕ ਹੈਗਾ ਕਹਿੰਦੇ।
ਗੱਲ ਇਹ ਮੈਂ ਹੁਣ ਕੀ ਕਹਾਂ ਇਹਨਾਂ ਬਾਰੇ, ਮੈਨੂੰ ਤੇ ਇਹਨਾਂ ਬਾਰੇ ਕਹਿਣ ਵੇਲੇ ਵੀ ਸ਼ਰਮ ਆਉਂਦੀ ਹੈ ਕਿ ਕਿਹੋ ਜਿਹੇ ਬੰਦੇ ਨੇ ਇਹ, ਜਿਹੜੇ ਬੰਦਿਆਂ ਨੂੰ ਸਰਕਾਰ ਦਾ ਸਿਸਟਮ ਹੀ ਨਹੀਂ ਪਤਾ ਸਰਕਾਰ ਕਿਵੇਂ ਚਲਾਣੀ ਹੈ, ਉਹ ਪ੍ਰਸ਼ਨ ਕਰਦੇ ਨੇ। ਔਰ ਇਹਨਾਂ ਨੂੰ ਖੁਦ ਮੈਂ ਤੇ ਇਸ ਗੱਲ ਦੀ ਹੈਰਾਨੀ ਹੈ ਕਿ ਐਡਮਿਨਿਸਟ੍ਰੇਟਿਵ ਸਾਈਡ, ਸੱਜੇ ਹੱਥ ਤੱਕ ਸਰਕਾਰ ਦਾ ਸੱਜਾ ਹੱਥ ਖੱਬੇ ਹੱਥ ਕੀ ਕਰ ਰਿਹਾ, ਕਿਸੇ ਨੂੰ ਪਤਾ ਹੀ ਨਹੀਂ ਹੈ। ਇਹ ਹਾਲ ਹੈ ਸਾਡੀ ਪੰਜਾਬ ਸਰਕਾਰ ਦਾ। ਸੈਂਟਰ ਦੀਆਂ ਟੀਮਾਂ ਆ ਕੇ ਬਾੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰ ਗਈਆਂ। ਕੱਲ੍ਹ ਚੀਫ ਸੈਕਟਰੀ ਨਾਲ ਮੀਟਿੰਗ ਹੋ ਗਈ ਕਿ ਸਾਡਾ ਕਿੰਨਾ ਖੇਤੀ ਦਾ ਨੁਕਸਾਨ ਹੋਇਆ, ਕਿੰਨੇ ਪਿੰਡ ਦੇ ਸਾਡੇ ਮਕਾਨ ਢਹਿ ਗਏ, ਕਿੰਨੇ ਸਾਡੇ ਪਸ਼ੂ ਧਨ ਦਾ ਨੁਕਸਾਨ ਹੋਇਆ, ਕਿੰਨੇ ਮੁਰਗੀਖਾਨੇ ਦਾ ਨੁਕਸਾਨ ਹੋਇਆ, ਸਾਡੇ ਸਾਰੇ ਜਿਹੜੇ ਲਾਸਿਸ ਹੈਗੇ ਨੇ ਉਹਦੀ ਅਸੈਸਮੈਂਟ ਕਰਕੇ ਚੀਫ ਸੈਕਟਰੀ ਨਾਲ ਬੈਠ ਕੇ ਕੱਲ੍ਹ ਕੇਂਦਰ ਦੀ ਟੀਮ ਇੱਕ ਹਫ਼ਤਾ ਲਾ ਕੇ ਗਈ ਇੱਥੇ। ਹੁਣ ਇਹਨਾਂ ਨੂੰ ਇਹੀ ਨਹੀਂ ਪਤਾ ਕਿ ਕੇਂਦਰ ਦੀ ਟੀਮ ਆਈ ਹੋਈ ਹੈ ਤੇ ਮੈਂ ਦੱਸੋ ਉਹਦਾ ਕੀ ਕਰਾਂ। ਐਸੀ ਨਲਾਇਕ ਸਰਕਾਰ ਹੈ।
ਫਿਰ ਹਰਪਾਲ ਚੀਮਾ ਹੋਰੀ ਕਿਉਂ ਸਵਾਲ ਚੱਕ ਰਹੇ ਨੇ? ਹਰਪਾਲ ਚੀਮਾ ਹੋਰੀ ਤਾਂ ਪੜ੍ਹੇ ਲਿਖੇ ਨੇ।
ਇਹੀ ਤੇ ਕਹਿਣਾ, ਉਹ ਵੀ ਕਿਹੜੀ ਸਰਕਾਰ ਚੱਲਦੀ ਹੈ, ਚਿੰਤਾ ਤੇ ਕਰ ਲਓ। ਤੁਹਾਡੇ ਪੰਜਾਬ 'ਚ ਟੀਮਾਂ ਕੇਂਦਰ ਦੀਆਂ ਆਈਆਂ, ਤੁਹਾਡੇ ਡੀਸੀ ਉਹਨਾਂ ਨਾਲ ਫਿਰਦੇ ਪਏ ਨੇ, ਤੁਹਾਡੇ ਸੈਕਟਰੀ ਉਹਨਾਂ ਦੇ ਨਾਲ ਫਿਰਦੇ ਪਏ ਨੇ ਔਰ ਤੁਹਾਨੂੰ ਇਹੀ ਨਹੀਂ ਪਤਾ, ਤੇ ਫਿਰ ਨਲਾਇਕੀ ਕੌਣ ਹੈ? ਕੌਣ ਹੈ ਨਲਾਇਕ? ਤੁਸੀਂ ਆਪ ਦੱਸੋ ਕੌਣ ਨਲਾਇਕ ਹੈ? ਉਹ ਮੰਤਰੀ ਨਲਾਇਕ ਹੋਇਆ ਨਾ ਜਿਹਨੂੰ ਇਹ ਨਹੀਂ ਪਤਾ ਕਿ ਕੇਂਦਰ ਦੀ ਟੀਮ ਪੰਜਾਬ 'ਚ ਆਈ ਹੋਈ ਹੈ। ਉਹ ਮੰਤਰੀ ਕਾਹਦਾ ਹੋਇਆ ਜਿਹਨੂੰ ਇਹ ਨਹੀਂ ਪਤਾ ਮੇਰੇ ਪੰਜਾਬ 'ਚ ਕੀ ਹੋ ਰਿਹਾ? ਉਹ ਮੁੱਖ ਮੰਤਰੀ ਕੀ ਹੋਇਆ ਜਿਹਨੂੰ ਇਹ ਨਹੀਂ ਪਤਾ ਮੇਰੇ ਪੰਜਾਬ 'ਚ ਕੀ ਹੋ ਰਿਹਾ? ਮੇਰਾ ਵਕੀਲ ਭਰਾ ਵਾ, ਮੈਂ ਕੁਝ ਕਹਿ ਨਹੀਂ ਸਕਦਾ ਕਿਉਂ ਮੇਰੇ ਕਿੱਤੇ ਤੇ ਫਿਰ ਅਸਰ ਪਊਗਾ ਜੇ ਕੁਝ ਮੈਂ ਕਵਾਂਗਾ।
ਵਕੀਲ ਭਰਾ ਤਾਂ ਬਹੁਤ ਵੱਡੇ ਇਲਜ਼ਾਮ ਲਗਾ ਰਹੇ।
ਮੈਂ ਹੀ ਕਹਿ ਰਿਹਾ ਨਾ, ਮੇਰਾ ਵਕੀਲ ਭਰਾ ਵਾ, ਮੈਂ ਕੁਝ ਕਹਿੰਦਾ ਚੰਗਾ ਨਹੀਂ ਲੱਗਦਾ, ਮੇਰੇ ਕਿੱਤੇ ਤੇ ਉਹਦਾ ਅਸਰ ਆਂਦਾ ਹੈਗਾ ਕਿ ਕਿੰਨੀ ਕੁ ਸਮਝ ਦਾ ਮਾਲਕ ਹੈ। ਇੱਕ ਪਾਸੇ ਚੀਫ ਸੈਕਟਰੀ ਕੇਂਦਰ ਦੀ ਟੀਮ ਨਾਲ ਮੀਟਿੰਗ ਕਰਦਾ ਪਿਆ ਔਰ ਦੂਜੇ ਪਾਸੇ ਹਰਪਾਲ ਚੀਮਾ ਪ੍ਰੈਸ ਕਾਨਫਰੰਸ ਕਰ ਰਹੇ ਨੇ ਜੀ ਕੇਂਦਰ ਸਾਰ ਨਹੀਂ ਲੈਂਦਾ। ਕਿਆ ਤੁਸੀਂ ਇੱਥੋਂ ਦੇਖੋ ਨਾ ਸਰਕਾਰ ਕਿਵੇਂ ਚੱਲਦੀ ਪਈ ਹੈ। ਲੇਕਿਨ ਹੁਣ ਇੱਕ ਨਿੱਕਾ ਪੈਸਾ ਕੇਂਦਰ ਸਰਕਾਰ ਨੇ ਨਹੀਂ ਦੇਣਾ ਇਹਨਾਂ ਨੂੰ, ਕੋਈ ਡਿਊ ਨਹੀਂਗਾ।
ਕਰੋੜ ਦਾ ਰੋਣਾ ਕੀ ਹੈ?
ਜੀਐਸਟੀ ਦਾ ਕੰਪਨਸੇਸ਼ਨ ਦਾ 58,200 ਕੁਝ ਕਰੋੜ ਰੁਪਏ ਬਣਦਾ ਸੀਗਾ, ਉਹਦਾ ਇੱਕ ਇੱਕ ਪਾਈ ਜਿਹੜੀ ਹੈਗੀ ਹੈ ਪੰਜਾਬ ਸਰਕਾਰ ਨੂੰ ਮਿਲ ਚੁੱਕੀ ਹੈ, ਪੰਜਾਬ ਨੂੰ ਮਿਲ ਚੁੱਕੀ ਹੈ। GST ਵੱਲ ਪੰਜਾਬ ਦਾ 1 ਰੁਪਈਆ ਵੀ ਪੈਂਡਿੰਗ ਨਹੀਂ ਹੈਗਾ। ਇਹ ਝੂਠ ਬੋਲਦੇ ਨੇ, ਝੂਠ ਔਰ ਫਰੇਬ ਦੀ ਰਾਜਨੀਤੀ ਕਰਦੇ ਨੇ। ਕੰਮ ਡੱਕਾ ਤੋੜਨਾ ਨਹੀਂ ਔਰ ਦੂਜੇ ਤੇ ਬਲੇਮ ਲਾਣਾ ਇਹਨਾਂ ਦੀ ਰਾਜਨੀਤੀ ਦਾ ਹਿੱਸਾ ਹੈ ਔਰ ਇਹਨਾਂ ਦੇ DNA 'ਚ ਹੈਗਾ ਕਿ ਝੂਠ ਔਰ ਫਰੇਬ ਦੀ ਰਾਜਨੀਤੀ ਕਰੋ, ਦੂਸਰੇ ਤੇ ਦੋਸ਼ ਲਾਓ, ਆਪਣੇ ਆਪ ਨੂੰ ਮੁਕਤ।
ਕੇਂਦਰ ਦੇ ਉੱਪਰ ਪੰਜਾਬ ਸਰਕਾਰ ਲਗਾਤਾਰ ਸਵਾਲ ਚੱਕ ਰਹੀ ਹੈ। ਸਰਕਾਰ ਦਾ ਕਹਿਣਾ ਹੈ ਕਿ ਵੀ 50 ਕਰੋੜ ਰੁਪਈਆ ਕੇਂਦਰ ਹਾਲੇ ਤੱਕ ਪੰਜਾਬ ਨੂੰ ਨਹੀਂ ਦੇ ਰਹੀ ਹੈ। ਇੱਕ ਸਵਾਲ ਬਹੁਤ ਵੱਡਾ ਇਹ ਹੈ ਕਿ ਬਈ ਹੁਣ ਮਨੀਸ਼ ਸਿਸੋਦੀਆ ਹੋਰੀ ਇਲਜ਼ਾਮ ਲਗਾਉਂਦੇ ਨੇ ਕਿ ਬਈ ਜੇਕਰ ਨਰਿੰਦਰ ਮੋਦੀ ਹੋਰਾਂ ਨੇ ਪੰਜਾਬ ਦੇ ਵਿੱਚ ਆਉਣਾ ਹੈ, ਹੜ੍ਹ ਪੀੜਤਾਂ ਕੋਲ ਆਉਣਾ ਹੈ, ਤਾਂ ਪਹਿਲਾਂ ਪੰਜਾਬ ਦੇ 50 ਕਰੋੜ ਰੁਪਈਆ ਦੇ ਦੇਣ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਉਹ ਪੰਜਾਬ ਦੇ ਵਿੱਚ ਇੱਕ ਵਾਰ ਗੇੜਾ ਮਾਰ ਕੇ ਜਾਣ। ਜਿਹੜਾ ਹੈਗਾ ਹੈ ਉਹ ਸਪੋਕਸਪਰਸਨ ਬੀਜੇਪੀ ਸਾਡੇ ਨਾਲ ਨੇ, ਜ਼ਰੂਰ ਗੱਲਬਾਤ ਕਰਾਂਗੇ। ਸਰੀਨ ਸਾਹਿਬ, ਜਿਸ ਤਰੀਕੇ ਦੇ ਨਾਲ 2 ਘੰਟੇ ਪਹਿਲਾਂ ਮਨੀਸ਼ ਸਿਸੋਦੀਆ ਹੋਰਾਂ ਨੇ ਪੀਸੀ ਕੀਤੀ ਤੇ ਕਿਹਾ ਕਿ ਬਈ ਜੇਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਪੰਜਾਬ ਦੇ ਵਿੱਚ ਆਉਣਾ ਹੈ ਤੇ ਪੰਜਾਬ ਦਾ 50 ਕਰੋੜ ਰੁਪਈਆ ਦੇ ਦੇਣ, ਉਸ ਤੋਂ ਬਾਅਦ ਆ ਜਾਣ।
ਪਹਿਲਾਂ ਤਾਂ ਮੈਂ ਪੁੱਛਦਾ ਕਿ ਮਨੀਸ਼ ਸਿਸੋਦੀਆ ਪੰਜਾਬ ਦਾ ਮਾਮਾ ਲੱਗਦਾ? ਇਹ ਕੋਲੋਂ ਪੁੱਛ ਕੇ ਆਣਾ? ਇਹ ਪੰਜਾਬ ਦਾ ਕੀ ਲੱਗਦਾ? ਦਿੱਲੀ ਦੇ ਚੋਰ ਲੁਟੇਰੇ ਹੁਣ ਪੰਜਾਬ ਲੁੱਟਣ ਆ ਗਏ ਔਰ ਪ੍ਰਧਾਨ ਮੰਤਰੀ ਨੂੰ ਪ੍ਰਸ਼ਨ ਕਰਨਗੇ ਕਿ ਪ੍ਰਧਾਨ ਮੰਤਰੀ ਨੇ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ ਔਰ ਕਿਵੇਂ ਜਾਣਾ, ਕਿਵੇਂ ਨਹੀਂ ਜਾਣਾ, ਇਹ ਤੈਅ ਕਰਨਗੇ। ਇਹ ਦੱਸਦਾ ਕਿ ਇਹਨਾਂ ਦੀ ਮਾਨਸਿਕਤਾ ਕੀ ਹੈਗੀ ਹੈ। ਮੈਂ ਇਹਨਾਂ ਨੂੰ ਪੁੱਛਦਾ, ਤੁਸੀਂ ਇਹ ਦੱਸੋ ਕਿ ਹੁਣ ਤੱਕ ਪੰਜਾਬ ਸਰਕਾਰ ਨੇ ਇੱਕ ਚੁਆਨੀ ਵੀ ਰਿਲੀਜ਼ ਕੀਤੀ ਹੈ ਫਲੱਡ ਵਾਸਤੇ? ਜਿਹੜਾ 71 ਕਰੋੜ ਰੁਪਏ ਰਿਲੀਜ਼ ਹੋਇਆ, 35.5 35.5, ਉਹ ਵੀ ਸਟੇਟ ਡਿਜ਼ਾਸਟਰ ਫੰਡ ਚੋਂ 1100 ਕਰੋੜ ਰੁਪਏ ਪਿਆ ਇਹਨਾਂ ਕੋਲੇ। ਸਿਰਫ 71 ਕਰੋੜ ਰੁਪਏ ਹੁਣ ਤੱਕ ਰਿਲੀਜ਼ ਕੀਤਾ। ਤੇ ਸਵਾਲ ਤੁਹਾਨੂੰ ਪੁੱਛਣਾ ਚਾਹੀਦਾ ਕਿ ਤੁਸੀਂ ਪ੍ਰਧਾਨ ਮੰਤਰੀ ਨੂੰ ਪੁੱਛੋਗੇ?
ਅੱਛਾ, ਉਹ ਕਹਿੰਦੇ ਕਿ ਬਈ ਪੰਜਾਬ ਦੇ ਨਾਲ ਮਤਰਈ ਮਾਂ ਵਾਲਾ ਸਲੂਕ ਕਰਦੇ ਪਏ ਆ ਕੇਂਦਰ। ਹਾਂ, ਜੰਮੂ ਕਸ਼ਮੀਰ ਦੇ ਵਿੱਚ ਅਮਿਤ ਸ਼ਾਹ ਹੋਰੀ ਜਾਏ, ਉਹਨਾਂ ਦੀ ਗੱਲ ਵੀ ਸੁਣ ਆਏ, ਉਹਨਾਂ ਦੇ ਹੜ੍ਹ ਪੀੜਤਾਂ ਦੀ ਗੱਲ ਵੀ ਸੁਣ ਰਹੇ ਨੇ। ਪੰਜਾਬ ਦੇ ਵੱਲ ਧਿਆਨ ਹੈ ਨਹੀਂ ਕਿਸੇ ਦਾ। ਇਹ ਮਤਰਈ ਮਾਂ ਵਾਲਾ ਸਲੂਕ ਹੈਗਾ ਕਹਿੰਦੇ।
ਗੱਲ ਇਹ, ਮੈਂ ਹੁਣ ਕੀ ਕਹਾਂ ਇਹਨਾਂ ਬਾਰੇ, ਮੈਨੂੰ ਤੇ ਇਹਨਾਂ ਬਾਰੇ ਕਹਿਣ ਵੇਲੇ ਵੀ ਸ਼ਰਮ ਆਉਂਦੀ ਹੈ ਕਿ ਕਿਹੋ ਜਿਹੇ ਬੰਦੇ ਨੇ ਇਹ ਯਾਰ, ਜਿਹੜੇ ਬੰਦਿਆਂ ਨੂੰ ਸਰਕਾਰ ਦਾ ਸਿਸਟਮ ਹੀ ਨਹੀਂ ਪਤਾ ਸਰਕਾਰ ਕਿਵੇਂ ਚਲਾਣੀ ਹੈ, ਉਹ ਪ੍ਰਸ਼ਨ ਕਰਦੇ ਨੇ। ਔਰ ਇਹਨਾਂ ਨੂੰ ਖੁਦ ਮੈਂ ਤੇ ਇਸ ਗੱਲ ਦੀ ਹੈਰਾਨੀ ਹੈ ਕਿ ਐਡਮਿਨਿਸਟ੍ਰੇਟਿਵ ਸਾਈਡ, ਸੱਜੇ ਹੱਥ ਤੱਕ ਸਰਕਾਰ ਦਾ ਸੱਜਾ ਹੱਥ ਖੱਬੇ ਹੱਥ ਕੀ ਕਰ ਰਿਹਾ, ਕਿਸੇ ਨੂੰ ਪਤਾ ਹੀ ਨਹੀਂ ਹੈ। ਇਹ ਹਾਲ ਹੈ ਸਾਡੀ ਪੰਜਾਬ ਸਰਕਾਰ ਦੇ। ਸੈਂਟਰ ਦੀਆਂ ਟੀਮਾਂ ਆ ਕੇ ਬਾੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰ ਗਈਆਂ। ਕੱਲ੍ਹ ਚੀਫ ਸੈਕਟਰੀ ਨਾਲ ਮੀਟਿੰਗ ਹੋ ਗਈ ਕਿ ਸਾਡਾ ਕਿੰਨਾ ਖੇਤੀ ਦਾ ਨੁਕਸਾਨ ਹੋਇਆ, ਕਿੰਨੇ ਪਿੰਡ ਦੇ ਸਾਡੇ ਮਕਾਨ ਢਹਿ ਗਏ, ਕਿੰਨੇ ਸਾਡੇ ਪਸ਼ੂ ਧਨ ਦਾ ਨੁਕਸਾਨ ਹੋਇਆ, ਕਿੰਨੇ ਮੁਰਗੀਖਾਨੇ ਦਾ ਨੁਕਸਾਨ ਹੋਇਆ। ਸਾਡੇ ਸਾਰੇ ਜਿਹੜੇ ਲਾਸਿਸ ਹੈਗੇ ਨੇ, ਉਹਦੀ ਅਸੈਸਮੈਂਟ ਕਰਕੇ ਚੀਫ ਸੈਕਟਰੀ ਨਾਲ ਬੈਠ ਕੇ ਕੱਲ੍ਹ ਕੇਂਦਰ ਦੀ ਟੀਮ ਇੱਕ ਹਫ਼ਤਾ ਲਾ ਕੇ ਗਈ ਇੱਥੇ। ਹੁਣ ਇਹਨਾਂ ਨੂੰ ਇਹੀ ਨਹੀਂ ਪਤਾ ਕਿ ਕੇਂਦਰ ਦੀ ਟੀਮ ਆਈ ਹੋਈ ਹੈ, ਤੇ ਮੈਂ ਦੱਸੋ ਉਹਦਾ ਕੀ ਕਰਾਂ? ਐਸੀ ਨਲਾਇਕ ਸਰਕਾਰ ਹੈ।
ਫਿਰ ਹਰਪਾਲ ਚੀਮਾ ਹੋਰੀ ਕਿਉਂ ਸਵਾਲ ਚੱਕ ਰਹੇ ਨੇ? ਹਰਪਾਲ ਚੀਮਾ ਹੋਰੀ ਤਾਂ ਪੜ੍ਹੇ ਲਿਖੇ ਨੇ।
ਇਹੀ ਤੇ ਕਹਿਣਾ, ਉਹ ਵੀ ਕਿਹੜੀ ਸਰਕਾਰ ਚੱਲਦੀ ਹੈ, ਚਿੰਤਾ ਤੇ ਕਰ ਲਓ। ਤੁਹਾਡੇ ਪੰਜਾਬ 'ਚ ਟੀਮਾਂ ਕੇਂਦਰ ਦੀਆਂ ਆਈਆਂ, ਤੁਹਾਡੇ ਡੀਸੀ ਉਹਨਾਂ ਨਾਲ ਫਿਰਦੇ ਪਏ ਨੇ, ਤੁਹਾਡੇ ਸੈਕਟਰੀ ਉਹਨਾਂ ਦੇ ਨਾਲ ਫਿਰਦੇ ਪਏ ਨੇ, ਔਰ ਤੁਹਾਨੂੰ ਇਹੀ ਨਹੀਂ ਪਤਾ। ਤੇ ਫਿਰ ਨਲਾਇਕੀ ਕੌਣ ਹੈ? ਕੌਣ ਹੈ ਨਲਾਇਕ? ਤੁਸੀਂ ਆਪ ਦੱਸੋ ਕੌਣ ਨਲਾਇਕ ਹੈ? ਉਹ ਮੰਤਰੀ ਨਲਾਇਕ ਹੋਇਆ ਨਾ ਜਿਹਨੂੰ ਇਹ ਨਹੀਂ ਪਤਾ ਕਿ ਕੇਂਦਰ ਦੀ ਟੀਮ ਪੰਜਾਬ 'ਚ ਆਈ ਹੋਈ ਹੈ। ਉਹ ਮੰਤਰੀ ਕਾਹਦਾ ਹੋਇਆ ਜਿਹਨੂੰ ਇਹ ਨਹੀਂ ਪਤਾ ਮੇਰੇ ਪੰਜਾਬ 'ਚ ਕੀ ਹੋ ਰਿਹਾ? ਉਹ ਮੁੱਖ ਮੰਤਰੀ ਕੀ ਹੋਇਆ ਜਿਹਨੂੰ ਇਹ ਨਹੀਂ ਪਤਾ ਮੇਰੇ ਪੰਜਾਬ 'ਚ ਕੀ ਹੋ ਰਿਹਾ? ਸੋ ਇਹ ਤੇ ਨਲਾਇਕਾਂ ਦਾ ਟੋਲਾ ਹੈ, ਇਹ ਸਿਰਫ ਔਰ ਸਿਰਫ ਪੈਸੇ ਲੁੱਟਣ ਆਇਆ। ਔਰ ਜਲਦੀ ਆਹ ਜਿਹੜਾ ਟੋਲਾ ਮੈਂ ਸਿੱਧਾ ਕਹਿ ਰਿਹਾ, ਆਮ ਆਦਮੀ ਪਾਰਟੀ ਦੱਸੋ ਕਿਹੜਾ ਹੈਗਾ?
ਪੈਸੇ ਕੌਣ ਲੁੱਟਣ ਆਇਆ ਹੈ? ਨਾਮ ਸਿੱਧਾ ਬੋਲ ਦਿਓ।
ਜਿਹੜੇ ਸਾਈਕਲਾਂ ਤੇ ਫਿਰਦੇ ਸੀ, ਅੱਜ ਆਪਣੇ ਫੋਰਚੂਨਰ ਲਈ ਬੈਠੇ ਨੇ। ਜਿਹੜੇ ਇੱਕ ਕਮਰੇ ਦੇ ਮਕਾਨ 'ਚ ਰਹੇ ਸੀ, ਅੱਜ 5-5 ਕਿੱਲੇ 'ਚ ਕੋਠੀਆਂ ਪਾ ਰਹੇ ਨੇ। ਇਸ ਕੁਝ ਸਾਰੇ ਪੰਜਾਬ ਨੂੰ ਪਤਾ ਜੀ, ਮੈਂ ਨਾਂ ਕੀ ਲੈਣਾ? ਕਿਹੜਾ ਦੱਸੋ ਕਿਹੜਾ ਹੈਗਾ ਜਿਹੜਾ ਨਹੀਂ ਹੈਗਾ?
ਅੱਛਾ, ਗੱਲ ਇਸ ਜਗ੍ਹਾ ਦੇ ਉੱਪਰ ਆ ਕੇ ਖਤਮ ਹੁੰਦੀ ਹੈ ਬਈ ਤੁਸੀਂ ਕਹਿੰਦੇ ਹੋ ਕਿ ਇਹ ਜਿਹੜੇ ਹੈਗੇ ਨੇ ਇਹਨਾਂ ਨੂੰ ਨਹੀਂ ਪਤਾ ਹੈਗਾ। ਹਰਪਾਲ ਚੀਮਾ ਹੋਰੀ ਪੜ੍ਹੇ ਨੇ, ਹਰਪਾਲ ਚੀਮਾ ਹੋਰਾਂ ਨੇ ਲਾਅ ਕੀਤੀ ਹੋਈ ਹੈ, ਉਸ ਤੋਂ ਲਹਿਦਾ ਅਮਨ ਅਰੋੜਾ ਹੋਰੀ ਪੜ੍ਹੇ ਨੇ, ਇੰਨੇ ਗਿਆਨੀ ਹੈਗੇ ਨੇ, ਫਿਰ ਉਹ ਜਿਸ ਤਰੀਕੇ ਦੇ ਨਾਲ ਸਟੇਟਮੈਂਟ ਦਿੰਦੇ ਨੇ, ਫਿਰ ਉਹ ਮਨ ਦੇ ਵਿੱਚ ਤੁਹਾਡੇ ਵਿਚਾਰ ਕੀ
ਮਨ ਨੂੰ ਬੜਾ ਦੁੱਖ ਹੁੰਦਾ। ਮੇਰਾ ਵਕੀਲ ਭਰਾ ਵਾ, ਮੈਂ ਕੁਝ ਕਹਿ ਨਹੀਂ ਸਕਦਾ ਕਿਉਂ ਮੇਰੇ ਕਿੱਤੇ ਤੇ ਫਿਰ ਅਸਰ ਪਊਗਾ ਜੇ ਕੁਝ ਮੈਂ ਕਵਾਂਗਾ।
ਵਕੀਲ ਭਰਾ ਤੋਂ ਬਹੁਤ ਵੱਡੇ ਇਲਜ਼ਾਮ ਲਗਾ ਰਹੇ।
ਮੈਂ ਹੀ ਕਹਿ ਰਿਹਾ ਨਾ, ਮੇਰਾ ਵਕੀਲ ਭਰਾ ਵਾ, ਮੈਂ ਕੁਝ ਕਹਿੰਦਾ ਚੰਗਾ ਨਹੀਂ ਲੱਗਦਾ, ਮੇਰੇ ਕਿੱਤੇ ਤੇ ਉਹਦਾ ਅਸਰ ਆਂਦਾ ਹੈਗਾ ਕਿ ਕਿੰਨੀ ਕੁ ਸਮਝ ਦਾ ਮਾਲਕ ਹੈ। ਇੱਕ ਪਾਸੇ ਚੀਫ ਸੈਕਟਰੀ ਕੇਂਦਰ ਦੀ ਟੀਮ ਨਾਲ ਮੀਟਿੰਗ ਕਰਦਾ ਪਿਆ ਔਰ ਦੂਜੇ ਪਾਸੇ ਹਰਪਾਲ ਚੀਮਾ ਪ੍ਰੈਸ ਕਾਨਫਰੰਸ ਕਰ ਰਹੇ ਨੇ ਜੀ, ਕੇਂਦਰ ਸਾਰ ਨਹੀਂ ਲੈਂਦਾ। ਕਿਆ ਤੁਸੀਂ ਇੱਥੋਂ ਦੇਖੋ ਨਾ ਸਰਕਾਰ ਕਿਵੇਂ ਚੱਲਦੀ ਪਈ ਹੈ। ਦੂਸਰੀ ਚੀਜ਼, ਮੈਂ ਇੱਕ ਚੀਜ਼ ਬਸ ਸਪਸ਼ਟ ਕਰ ਦਿਆਂ, ਪੰਜਾਬ ਦੇ ਹਰ ਬਾੜ੍ਹ ਪੀੜਿਤ ਦੇ ਨਾਲ ਭਾਰਤੀ ਜਨਤਾ ਪਾਰਟੀ ਖੜੀ ਹੈ। ਜੋ ਵੀ ਲੋੜੀਂਦੇ ਕਦਮ ਹੋਣਗੇ, ਕੇਂਦਰ ਸਰਕਾਰ ਔਰ ਭਾਰਤੀ ਜਨਤਾ ਪਾਰਟੀ ਚੱਕੇਗੀ ਔਰ ਕਿਸੇ ਵੀ ਭੈਣ ਭਰਾ ਨੂੰ ਔਖੀ ਸਥਿਤੀ 'ਚ ਨਹੀਂ ਰਹਿਣ ਦੇਗੀ, ਇਹ ਮੈਂ ਵਿਸ਼ਵਾਸ ਦਿਲਾਉਂਦਾ। ਪ੍ਰਧਾਨ ਮੰਤਰੀ ਜੀ ਕੱਲ੍ਹ 9 ਤਰੀਕ ਨੂੰ ਆ ਰਹੇ ਨੇ। ਉਸ ਵੇਲੇ ਸਾਰਾ ਜੋ ਵੀ ਉਹਨਾਂ ਦਾ ਇੱਕ ਸਿਸਟਮ ਹੈਗਾ ਸਰਕਾਰ ਦਾ ਔਰ ਉਸ ਤੋਂ ਬਾਅਦ ਜੋ ਪੰਜਾਬ ਨੂੰ ਹੈਲਪ ਦੀ ਲੋੜ ਹੈ, ਉਹ ਸਾਰੀ ਕੀਤੀ ਜਾਏਗੀ। ਔਰ ਪ੍ਰਧਾਨ ਮੰਤਰੀ ਜੀ ਨੇ ਜੋ ਵਿਦੇਸ਼ ਤੋਂ ਆਏ, ਸਭ ਤੋਂ ਪਹਿਲਾਂ ਫੋਨ ਕੀਤਾ ਉਹਨਾਂ ਨੇ ਭਗਵੰਤ ਮਾਨ ਜੀ ਨੂੰ ਕਿ ਤੁਸੀਂ ਆਪਣੇ ਆਪ ਨੂੰ ਇਕੱਲਾ ਨਾ ਸਮਝਿਓ, ਅਸੀਂ ਪੰਜਾਬ ਦੇ ਨਾਲ ਖੜੇ ਹਾਂ। ਅਮਿਤ ਸ਼ਾਹ ਜੀ ਨੇ ਫੋਨ ਕੀਤਾ, ਤੁਸੀਂ ਚਿੰਤਾ ਨਾ ਕਰੋ, ਅਸੀਂ ਪੰਜਾਬ ਦੇ ਨਾਲ ਖੜੇ ਹਾਂ।
ਫਿਰ ਉਹ
ਔਰ ਐਗਰੀਕਲਚਰ ਮਿਨਿਸਟਰ ਸ਼ਿਵਰਾਜ ਚੌਹਾਨ ਜੀ ਪੂਰਾ ਇੱਕ ਦਿਨ ਲਗਾ ਕੇ ਹੜ੍ਹ ਪੀੜਤਾਂ ਦੀ ਮਿਲ ਕੇ ਗਏ ਉਹਨਾਂ ਨੂੰ।
ਵੀਡੀਓਜ਼।
ਰਾਤ ਦੇ 10-11 ਵਜੇ ਤੱਕ ਚੱਲਦੇ ਰਹੇ, ਉਹ 9, 9:30 ਵਜੇ ਤੱਕ ਚੱਲਦਾ ਰਿਹਾ। ਇਹਦੇ ਬਾਅਦ ਤੁਸੀਂ ਕੀ ਕਹੋਗੇ ਜੇ ਇਹ ਵੀ ਨਹੀਂ ਇਹਨਾਂ ਨੂੰ ਦਿਖਦਾ? ਹੁਣ ਕੋਈ ਅੱਖੋਂ ਅੰਨ੍ਹਾ ਹੋਵੇ, ਕੰਨੋਂ ਬੋਲਾ ਹੋਵੇ, ਮੂੰਹੋਂ, ਤੇ ਫਿਰ ਮੈਂ ਉਹਦਾ ਕੀ ਇਲਾਜ ਕਰ ਸਕਦਾ? ਇਹ ਤੇ ਪੰਜਾਬ ਦੀ ਜਨਤਾ ਇਲਾਜ ਕਰੂਗੀ ਇਹਨਾਂ ਦਾ।
ਕੇਂਦਰ ਇੰਨਾ ਕੁਝ ਕਰ ਰਹੀ ਹੈ, ਫਿਰ ਪੰਜਾਬ ਸਰਕਾਰ ਐਲੀਗੇਸ਼ਨ ਕਿਉਂ ਲਗਾ ਰਹੀ ਹੈ? ਹਰਪਾਲ ਚੀਮਾ ਪੀਸੀ ਕਰ ਰਹੇ ਨੇ, ਮਨੀਸ਼ ਸਿਸੋਦੀਆ ਪੀਸੀ ਕਰ ਰਹੇ ਨੇ, ਅਮਨ ਅਰੋੜਾ ਹੋਰੀ ਪੀਸੀ ਕਰ ਰਹੇ ਨੇ, ਫਿਰ ਇਹ ਪੀਸੀਆਂ ਕਰਕੇ 50 ਕਰੋੜ ਦਾ ਫਿਰ ਮੰਗ ਕਿਸ
ਇਹ ਕੇਵਲ ਪੀਸੀਆਂ ਕਰਨ ਜੋਗੇ ਨੇ, ਕੰਮ ਕਰਨ ਜੋਗੇ ਨਹੀਂ ਗੇ।
ਇਹਨਾਂ ਨੂੰ ਇੱਕੋ ਇੱਕ ਚੀਜ਼ ਸਿਖਾਈ ਹੋਈ ਹੈ ਕਿ ਝੂਠ ਪਰੋਸੀ ਜਾਓ, ਬਾਰ-ਬਾਰ ਝੂਠ ਬੋਲੀ ਜਾਓ, ਕੋਈ ਤਾਂ ਸੱਚ ਮੰਨੂਗਾ।
50 ਕਰੋੜ ਦਾ ਰੋਣਾ ਕੀ ਹੈ?
ਲੇਕਿਨ ਹੁਣ ਇੱਕ ਨਿੱਕਾ ਪੈਸਾ ਕੇਂਦਰ ਸਰਕਾਰ ਨੇ ਨਹੀਂ ਦੇਣਾ ਇਹਨਾਂ ਨੂੰ, ਕੋਈ ਡਿਊ ਨਹੀਂਗਾ। ਜੀਐਸਟੀ ਦਾ ਕੰਪਨਸੇਸ਼ਨ ਦਾ 58,200 ਕੁਝ ਕਰੋੜ ਰੁਪਏ ਬਣਦਾ ਸੀਗਾ, ਉਹਦਾ ਇੱਕ ਇੱਕ ਪਾਈ ਜਿਹੜੀ ਹੈਗੀ ਹੈ ਪੰਜਾਬ ਸਰਕਾਰ ਨੂੰ ਮਿਲ ਚੁੱਕੀ ਹੈ, ਪੰਜਾਬ ਨੂੰ ਮਿਲ ਚੁੱਕੀ ਹੈ। ਜੀਐਸਟੀ ਵੱਲ ਪੰਜਾਬ ਦਾ 1 ਰੁਪਈਆ ਵੀ ਪੈਂਡਿੰਗ ਨਹੀਂ ਹੈਗਾ। ਇਹ ਝੂਠ ਬੋਲਦੇ ਨੇ, ਝੂਠ ਔਰ ਫਰੇਬ ਦੀ ਰਾਜਨੀਤੀ ਕਰਦੇ ਨੇ। ਕੰਮ ਡੱਕਾ ਤੋੜਨਾ ਨਹੀਂ ਔਰ ਦੂਜੇ ਤੇ ਬਲੇਮ ਲਾਣਾ ਇਹਨਾਂ ਦੀ ਰਾਜਨੀਤੀ ਦਾ ਹਿੱਸਾ ਹੈ ਔਰ ਇਹਨਾਂ ਦੇ ਡੀਐਨਏ 'ਚ ਹੈਗਾ ਕਿ ਝੂਠ ਔਰ ਫਰੇਬ ਦੀ ਰਾਜਨੀਤੀ ਕਰੋ, ਦੂਸਰੇ ਤੇ ਦੋਸ਼ ਲਾਓ, ਆਪਣੇ ਆਪ ਨੂੰ ਮੁਕਤ ਕਰੋ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤਾਂ ਅਨਿਲ ਸਰੀਨ ਹੋਰੀ ਨੇ, ਬੀਜੇਪੀ ਸਪੋਕਸਪਰਸਨ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਵੀ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਐਲੀਗੇਸ਼ਨ ਲਗਾ ਰਹੀ ਹੈ, ਬਸ ਇਹਨਾਂ ਵੱਲੋਂ ਐਲੀਗੇਸ਼ਨ ਲਗਾਏ ਜਾਂਦੇ ਨੇ। ਹਾਲਾਂਕਿ ਕੇਂਦਰ ਪੰਜਾਬ ਦੇ ਨਾਲ ਹੈ ਤੇ ਪੰਜਾਬ ਦੀ ਹਰੇਕ ਜਿਹੜੀ ਹੈਗੀ ਸਥਿਤੀ ਵਿੱਚ ਉਸ ਦੀ ਜਿਹੜੀ ਹੈ ਉਹ ਬਾਂਹ ਫੜਦੀ ਹੈ। ਕੈਮਰਾ ਪਰਸਨ ਰੋਹਿਤ ਦੇ ਨਾਲ Raju Gupta, ਜਲੰਧਰ।